APN web news, हर रोज एक नई खबर के साथ। Apna Punjab web news, आपका अपना न्यूज़ चैनल।
ਚੋਰੀ ਦੀਆਂ ਵਾਰਦਾਤਾਂ ਕਰਨ ਵਾਲਾ ਦੋਸ਼ੀ ਪੁਲਿਸ ਵੱਲੋਂ ਕਾਬੂ। ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਦੀ ਅਗਵਾਈ ਅਤੇ ਐਸਐਚਓ ਇੰਸਪੈਕਟਰ ਜਤਿੰਦਰ ਸਿੰਘ ਦੀ ਦੇਖਰੇਖ ਹੇਠ ਮਲਸੀਆਂ ਚੌਕੀ ਦੀ ਪੁਲਿਸ ਨੇ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਐਸਐਚਓ ਇੰਸਪੈਕਟਰ ਜਤਿੰਦਰ ਸਿੰਘ ਸ਼ਾਹਕੋਟ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਲਸੀਆਂ ਚੌਕੀ ਦੇ ਏਐਸਆਈ ਜਗਤਾਰ ਸਿੰਘ ਪੁਲਿਸ ਪਾਰਟੀ ਸਮੇਤ ਰੂਪੇਵਾਲ ਅੱਡੇ ਵਿਖੇ ਨਾਕਾਬੰਦੀ ਦੇ ਸਬੰਧ 'ਚ ਮੌਜੂਦ ਸਨ ਕਿ ਕਿਸੇ ਖਾਸ ਮੁਖਬਰ ਨੇ ਇਤਲਾਹ ਦਿੱਤੀ ਕਿ ਇਲਾਕੇ ਵਿੱਚ ਇੱਕ ਵਿਅਕਤੀ ਚੋਰੀ ਦੇ ਬੁਲੇਟ ਮੋਟਰਸਾਈਕਲ ਤੇ ਘੁੰਮ ਰਿਹਾ ਹੈ, ਜੋ ਲੋਕਾਂ ਦੇ ਘਰਾਂ ਅੰਦਰ ਦਾਖਲ ਹੋ ਕੇ ਤਾਲੇ ਤੋੜ ਕੇ ਚੋਰੀਆਂ ਕਰਦਾ ਹੈ, ਜਿਸ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਉਕਤ ਵਿਅਕਤੀ ਨੂੰ ਕਾਬੂ ਕੀਤਾ। ਉਨ੍ਹਾਂ ਦੱਸਿਆ ਕਿ ਇਹ ਵਿਅਕਤੀ ਨਕੋਦਰ ਸ਼ਹਿਰ 'ਚ ਕਿਰਾਏ ਤੇ ਰਹਿੰਦਾ ਹੈ ਤੇ ਇਸ ਨੇ ਨਕੋਦਰ, ਮਹਿਤਪੁਰ, ਮਲਸੀਆਂ ਅਤੇ ਸ਼ਾਹਕੋਟ ਇਲਾਕੇ 'ਚੋਂ ਗੈਸ ਸਿਲੰਡਰ ਚੋਰੀ ਅਤੇ ਨਕੋਦਰ ਤੋਂ ਇੱਕ ਬੁਲੇਟ ਮੋਟਰਸਾਈਕਲ ਚੋਰੀ ਕੀਤਾ ਸੀ। ਇਸ ਕੋਲੋਂ ਬੁਲੇਟ ਮੋਟਰਸਾਈਕਲ ਅਤੇ 10 ਸਿਲੰਡਰ ਬਰਾਮਦ ਕੀਤੇ ਗਏ ਅਤੇ ਚੋਰੀ ਦਾ ਹੋਰ ਸਮਾਨ ਬਰਾਮਦ ਹੋਣ ਦੀ ਆਸ ਹੈ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ।
ਅਸੀਂ ਇੱਕ ਚੋਰ ਫੜਿਆ ਸੀਗਾ ਜਿਸ ਦਾ ਨਾਮ ਜੱਜ ਹੈ, ਏਲੀਅਸ ਕਰਨ, ਬਾਪ ਦਾ ਜੋਗਿੰਦਰ ਸਿੰਘ ਹੈ, ਪਿੰਡ ਦਾ ਬਾਹਮਣੀਆਂ ਵਾ, ਜੋ ਕਿ ਨਕੋਦਰ ਸ਼ਹਿਰ ਵਿੱਚ ਕਿਰਾਏ ਤੇ ਰਹਿੰਦਾ ਸੀ। ਇਸ ਨੇ ਕਰੀਬ ਮਹਿਤਪੁਰ, ਨਕੋਦਰ ਸਿਟੀ ਚੋਂ, ਮਲਸੀਆਂ ਤੇ ਸਾਡੇ ਸ਼ਾਹਕੋਟ ਵਿੱਚੋਂ ਕਾਫੀ ਨੇ ਸਿਲੰਡਰ ਚੋਰੀ ਕੀਤੇ ਸੀ। ਇੱਕ ਇਹਨੇ ਬੁਲਟ ਵੀ ਐਨਫੀਲਡ ਨਵੇਂ ਮਾਡਲ ਦਾ ਚੋਰੀ ਕੀਤਾ ਸੀ ਨਕੋਦਰ ਸਿਟੀ ਚੋਂ, ਉਹ ਵੀ ਅਸੀਂ ਬਰਾਮਦ ਕੀਤਾ। ਇਹਦੇ ਕੋਲ 10 ਸਿਲੰਡਰ ਚੋਰੀ ਦੇ ਵੀ ਬਰਾਮਦ ਕੀਤੇ ਨੇ। ਤਫਤੀਸ਼ ਚੱਲ ਰਹੀ ਹੈ।
APN web news, हर रोज एक नई खबर के साथ। Apna Punjab web news, आपका अपना न्यूज़ चैनल।